ਗੁੜਲਾਡਾ ਵਿਖੇ ਬਠਿੰਡਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡਿਆ ਦੇ ਹੱਕ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਚੋਣ ਰੈਲੀ ਨੂੰ ਸਬੋਧਨ ਕੀਤਾ ਗਿਆ ਮੁੱਖ ਮੰਤਰੀ ਨੇ ਕਿਹਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਪੰਜਾਬ ਨੂੰ ਤਰੱਕੀ ਦੀਆਂ ਰਾਹਾਂ ਤੇ ਲੈ ਜਾਣ ਲਈ ਅਤੇ ਲੁੱਟੂ ਲੋਕਾਂ ਤੋਂ ਪੰਜਾਬ ਨੂੰ ਬਚਾਉਣ ਦੇ ਲਈ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਦੇਤਾ ਕੇ ਸੰਸਦ ਦੇ ਵਿੱਚ ਭੇਜਿਆ ਜਾਵੇ ਜੇ ਕੁੱਠੇ ਪਾਸੋਂ ਖੋਲਣ ਲੱਗੇ ਨਾ ਸਮਝ ਲੋ ਅੱਧੀ ਦਿਹਾੜੀ ਗਈ ਪੁੱਠੇ ਪਾਹ ਦਾ ਬਹੁਤ ਔਖਾ ਹੋ ਰਿਹਾ ਜੇ ਸਿੱਧੇ ਪਾਸਿਓ ਉਹ ਦੋਨੇ ਸਿਰੇ ਜੇ ਪਿਆ ਜਾਣ ਬਸ ਫਿਰ ਤਾਂ ਐਮ ਦਾ ਬਸ ਸੋ ਮੈਂ ਉਹ ਸਿਰੇ ਜੇ ਭਾਂਲ ਲੇ ਹੁਣ ਪੂਰੀ ਛੇਤੀ ਖੁੱਲ ਜੂ ਵਿਕਾਸ ਵਾਲੀ ਆਪਣੀ ਕਰ ਵੀ ਦਿੱਤਾ ਜਿੰਨਾ ਕੋ ਹੋਇਆ ਉਸ ਤੋਂ ਵੱਧ ਕੀਤਾ ਪਹਿਲਾਂ ਤਾਂ ਇਹਨਾਂ ਨੇ ਪੈਂਸਨਾਂ ਬੰਦ ਕੀਤੀਆਂ ਪਹਿਲਾਂ ਤਾਂ ਤੁਸੀਂ ਆਓ ਮੈਂ ਕਿਹਾ ਇੱਧਰ ਹੱਥ ਬੰਨ ਕੇ ਫੋਟੋ ਖਿਜਾ ਲੈਨੇਓ ਸੇਵਾ ਦਾ ਮੌਕਾ ਦਿਓ ਬਾਅਦ ਸੇਵਾ ਦੀ ਪੈਨਸ਼ਨ ਮੰਗਦੇ ਹੋ ਤੁਸੀਂ ਸੇਵਾ ਦੀ ਪੈਨਸ਼ਨ ਕਾਦੀ ਆ ਮਲਾਜ਼ਮ ਬੈਠੇ ਨੇ ਇਹਨਾਂ ਦੀ ਪੈਨਸ਼ਨ ਦਾ ਰੋਣਾ ਚੱਲੀ ਜਾਂਦਾ ਇਹਨਾਂ ਦਾ ਕੋਈ ਕਰਦਾ ਨਹੀਂ ਆਪਦੀਆਂ ਪਾਏ ਪਾਏ ਲਾ ਰੱਖੀਆਂ ਸਾਰੀਆਂ ਕੱਟਤੀਆਂ ਮੈਂ ਰੋਣ ਲੱਗ ਕੇ ਆਇਨਾ ਕਰੋ ਮਗਰ ਜੇ ਜ਼ਿਆਦਾ ਬੋਲੋਗੇ ਨਾ ਮੈਂ ਇੱਕ ਵੀ ਕੱਟ ਦੂੰ ਹੁਣ ਜੇ ਇਕਲੈਣੀਆਂ ਲੈ ਲਓ ਫਿਰ ਨੌਕਰੀਆਂ ਦੇਣ ਦਾ ਕੰਮ ਸ਼ੁਰੂ ਕੀਤਾ ਸਪਰੀਮ ਕੋਰਟ ਚ ਹਾਈ ਕੋਰਟ ਚ ਕਈ ਰਿੱਟਾਂ ਪਈਆਂ ਹੋਈਆਂ ਸੀ ਉਹ ਪਹਿਲਾਂ ਕਲੀਅਰ ਕੀਤੀਆਂ ਫਿਰ ਜਿੰਨੀਆਂ ਜਿੰਨੀਆਂ ਕਲੀਅਰ ਹੋਈ ਗਈਆਂ ਹਰੇਕ ਵਿਭਾਗ ਦੇ ਉਨੀਆਂ ਉਨੀਆਂ ਨੌਕਰੀਆਂ ਦੇਈ ਗਏ ਅੱਜ 43000 ਨੌਕਰੀਆਂ ਦੇ ਕੇ ਤੁਹਾਡਾ ਪੁੱਤ ਤੁਹਾਡੇ ਸਾਹਮਣੇ ਖੜਾ ਹੈ ਫਿਰ ਵੀਰੋ ਬਿਜਲੀ ਦੇ ਬਿੱਲ ਮੈਂ ਕਹਾਂ ਵੀ 300 ਯੂਨਟ ਮਹੀਨੇ ਦੇ 600 ਹੋ ਗਏ ਦੋ ਮਹੀਨੇ ਦਾ ਬਿਲਾਉਂਦਾ ਚਾਹੇ ਦੋ ਏਸੀ ਲੱਗੇ ਹੋਏ ਨੇ ਕਿਸੇ ਦੇ ਚਾਹੇ ਉਹ ਗਲਤ ਗਰੀਬ ਪਰਿਵਾਰ ਹੈ ਬਿਜਲੀ ਦਾ ਮੀਟਰ 600 ਤੋਂ ਘੱਟ ਹੋਣਾ ਚਾਹੀਦਾ ਹੈ ਬਿਲ ਮਾਫ ਹੈ ਨਾਲੇ ਥਰਮਲ ਪਲਾਂਟ ਖਰੀਦ ਲਿਆ ਇੱਕ ਘਾਟੇ 'ਚ ਸੀ ਪ੍ਰਾਈਵੇਟ ਥਰਮਲ ਪਲਾਂਟ ਅਸੀਂ ਕਿਹਾ ਅਸੀਂ ਚਲਾ ਕੇ ਦਿਖਾਉਨੇ ਆਂ ਕਦੇ ਸੁਣਿਆ ਸੀ ਪਹਿਲਾਂ ਸਰਕਾਰਾਂ ਤਾਂ ਵੇਚਦੀਆਂ ਹੁੰਦੀਆਂ ਸੀ ਖਰੀਦਦੀਆਂ ਥੋੜੀ ਹੁੰਦੀਆਂ ਸੀ ਇਹ ਫਰਕ ਹੈ ਇਹ ਨੀਅਤ ਦਾ ਫਰਕ ਹੈ ਫਿਰ ਬਿਜਲੀ ਬੋਰ ਨੇ ਬੁਲਾਏ ਮੈਂ ਕਹਿੰਦਾ ਤੁਹਾਨੂੰ ਕਿਹਨੇ ਕਹਤਾ ਵੀ 8 ਘੰਟਿਆਂ ਦਾ ਪਾਣੀ 6 ਦੇਣ ਨਾਲ ਜੀਰੀ ਰਾਮ ਜਨ ਕੇ ਪਾਣੀ ਲੱਗ ਜਾਂਦਾ 8 ਕਿਹਨੇ ਬਣਾਏ ਨੇ ਇਹ ਬਈ 9 ਕਿਉਂ ਨਹੀਂ ਬਣਾਏ 7 ਕਿਉਂ ਨਹੀਂ ਬਣਾਏ ਉਹ 8 ਵੀ ਟੁੱਟਵੇਂ ਦਿੰਦੇ ਹੋ ਤੁਸੀਂ 2 ਘੰਟਿਆਂ ਬਾਅਦ ਬੰਦ ਘੰਟੇ ਬਾਅਦ ਘੰਟੇ ਬਾਅਦ ਫੇਰ 2 ਘੰਟੇ ਫੇਰ 1 ਘੰਟਾ ਘੱਟ ਮੈਂ ਕਿਹਨੇ ਬਣਾਏ ਨੇ 8 ਘੰਟੇ ਹੈ कहें जी सैकटरी लैवल पे मीटिंग हुई थी मैं नक्का लैवल पे मीटिंग हुई है ये क्या होता है नाका मैं नाका नहीं नक्का नक्का लेवल पे मीटिंग हुई है नहीं ये कहां होती है मैं करा करांगे कभी से लेके जाऊं कभी उन्होंने मैं तू देखते जाओ होंगे की है आना के सुख बिलास वाले पहाड़ों के ਕਰੋੜਾਂ ਰੁਪਈਆ ਦਾ ਬਣਾ ਲਿਆ ਸੁਖਵੀਰ ਬਾਦਲ ਨੇ ਹੋਟਲ 7 ਸਟਾਰ ਵੀਰੋ 7 ਲੱਖ ਰੁਪਈਆ ਇੱਕ ਕਮਰੇ ਦਾ ਕਿਰਾਇਆ ਹੈ ਇੱਕ ਰਾਤ ਦਾ ਉਹ ਹਰੇਕ ਕਮਰੇ ਦਾ ਅ ਪਰਸਨਲ ਪੂਲ ਹੈ ਉਹਦੇ ਮੰਗਲੇ ਪਾਸੇ ਸਵਿਮਿੰਗ ਪੂਲ ਹੈ ਬਹੁਤ ਵੱਡਾ ਹੋਟਲ ਹੈ ਸਾਰੀ ਬਿਜਲੀ ਮਾਫ 15 ਸਾਲਾਂ ਵਾਸਤੇ ਆਪੀ ਤਾਂ ਕਰਨੀ ਸੀ ਟੈਕਸ ਮਾਫ 15 ਸਾਲਾਂ ਵਾਸਤੇ ਹੈ ਜੀਐਸਟੀ माफ 15 ਸਾਲਾਂ ਦਾ ਵਾਸਤੇ ਹੁਣ ਅਸੀਂ ਕੱਢ ਲੈ ਕਾਗਜ ਹੁਣ ਰੱਬ ਸੁੱਖ ਰੱਖੇ ਆ ਥੋੜੇ ਜਿਹੇ ਦਿਨਾਂ ਨੂੰ ਜੀਐਸਬੀ ਦਾ ਕਲਾਚ ਛੱਡ ਕੇ ਉਦਘਾਟਨ ਕਰੂੰਗਾ ਟੌਂਡੈ ਨਹੀਂ ਦਾ ਪਟੰਨ ਪਹਿਲਾਂ ਟੌਂਡੈ ਨਹੀਂ ਬਹੁਤ ਸੋਨਾ ਬਣਾਇਆ ਹੋਇਆ ਉਹਨੂੰ ਕਬਜ਼ੇ 'ਚ ਲੈ ਲਾਂਗੇ ਸਰਕਾਰ ਦੇ ਚੋਂ ਉਧਰ ਸਕੂਲ ਬਣਾ ਦਵੇ ਸਰਕਾਰੀ ਨਾਲੇ ਨਾਰਾ ਵੀ ਵਧੀਆ ਬਣ ਜੂਗਾ ਵੀ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੋਲ ਇੱਕ ਮਾਤਾ ਮਿਲੀ ਚੁੰਨੀ ਦਿਖਾਈ ਹੋਈ ਮੈਨੂੰ ਮੈਂ ਕੀ ਹੈ ਕਹਿੰਦੀ ਹਰ ਸਿਮਰਤ ਕੌਰ ਨੇ ਚੁੰਨੀਆਂ ਵਟਾਈਆਂ ਸੀ ਸਾਡੇ ਪਿੰਡ ਵਿੱਚ ਚੁੰਨੀਆਂ ਵਟਾਉ ਚੁੰਨੀਆਂ ਵਟਾਉ ਅਸੀਂ ਤਾਂ ਕਹਿੰਦੇ ਸ਼ਹਿਰੋਂ ਮਹਿੰਗੀਆਂ ਲਿਆਏ ਵੀ ਚਲ ਵਧੀਆ ਤਾਂ ਹੋਵੇ ਚੁੰਨੀ ਜਿਹੜੀ ਵਟਾਵਾਂਗੇ ਕਹਿੰਦੀ ਮਲਮਲ ਦੀ ਦੇਗੀ ਇਹ ਚ ਵੀ ਪੈਸੇ ਖਾ ਗਈ ਪਹਿਲਾਂ ਨੰਨੀ ਸ਼ਾਨ ਲਿਖਦੀ ਹੁੰਦੀ ਸੀ ਬੋਰਡਾਂ ਤੇ ਨਾ ਹੁਣ ਕੀ ਲਿਖਿਆ ਹੋਇਆ ਨਿਮਾਣੀ ਸੇਵਾਦਾਰ ਵਾਹ ਵਾਹ ਭਗਵਾਨ ਤਮਾਨਾ ਇਹ ਵੀ ਤੇਰੇ ਇੱਥੇ ਹੀ ਆਉਣਾ ਸੀ ਕੰਮ ਨੰਨੀ ਤੋਂ ਨਿਮਾਣੀ ਤੱਕ ਦਾ ਸਫਰ ਮਸ਼ੀਨ ਦੇ ਵਿੱਚ ਦੂਜੇ ਨੰਬਰ ਤੇ ਹੈ ਬਤਨ ਝਾੜੂ ਵਾਲਾ ਮਸ਼ੀਨ 'ਚ ਦੂਜੇ ਨੰਬਰ ਤੇ ਆਉਣਾ ਪਹਿਲੇ ਤੁਹਾਡੇ ਨਾਲ ਹਰ ਵਕਤ ਤੁਹਾਡੇ ਨਾਲ ਐਂ ਰਹਾਂਗੇ ਇੱਕ ਸਰਵਿਸਮੈਨ ਜਿਹੜੇ ਮੁਲਾਜ਼ਮ ਨੇ ਉਹਨਾਂ ਲਈ ਬਹੁਤ ਸਾਰੀਆਂ ਸਕੀਮਾਂ ਸੀ ਬਣਾ ਰਿਆ ਆ ਓਪੀਐਸ ਤੇ ਮੇਰੀ ਗੱਲ ਚੱਲ ਰਹੀ ਹੈ 20000 ਕਰੋੜ ਰੁਪਏ ਰੋਕਣ ਨੂੰ ਫਿਰਦੇ ਆ ਉਹ ਆ 4 ਜੂਨ ਨੂੰ ਸਰਕਾਰ ਬਣ ਜੇ ਇੰਡੀਆ ਗਠਜਵੰਧਨ ਦੀ ਤਾਂ 20000 ਕਰੋੜ ਵੀ ਜਿਹੜਾ ਪੈਨਸ਼ਨ ਆ ਲੈਣਾ ਉਹ ਵੀ ਆ ਜੇ ਤੇ ਨਾਲੇ 올ਡ ਪੈਨਸ਼ਨ ਸਕੀਮ ਆਪਾਂ ਲਾਗੂ ਕਰਨੀ ਆ क्योंकि पैसा है मुलाजमान चाली चाली साल नौकरी करके दो हजार रुपया पेंशन मिल रही है कहने जी थोड़ा पैसा शेयर मार्केट चलायाब गया हो सकता मेरे को खुद एक मुलाजम का बेटा इस मामले च मैं गारंटी लेना ਬਾਕੀ ਫੌਜੀ ਬਰਾ ਨੇ ਉਹਨਾਂ ਦਾ ਮਾਨ ਸਨਮਾਨ ਆਪਾਂ ਕਰਦੇ ਆ। ਆ ਮੋਰਾਂ ਵਾਲਾ ਮੁੰਡਾ ਅਗਨੀ ਵੀ ਜਲਾ ਉਹਨੂੰ ਸਲਾਮੀ ਨਹੀਂ ਦਿੱਤੀ। ਅਸੀਂ ਪੁਲਿਸ ਕੋਲ ਦਵਾਈ ਸਲਾਮੀ ਉਦੋਂ ਬਾਅਦ ਚ ਮੈਂ ਗ੍ਰਹਿ ਮੰਤਰੀ ਨੂੰ ਕਿਹਾ ਕਿ ਆ ਕੀ ਕਰ ਰਹੇ ਹੋ ਤੁਸੀਂ? ਸਾਡੇ ਧੀਆ ਪੁੱਤ ਇੱਕਾਂ ਡਾਹੀਂ ਬੈਠਿਆ ਬਾਰਡਾਂ ਤੇ 10-12 ਵਾਲਾ ਗੋਲੀਆਂ ਉਹਨਾਂ ਦੀ ਛਾਤੀ 'ਚ ਹੀ ਰਹਿ ਜਾਂਦੀਆਂ ਨੇ ਜੋ ਸ਼ਹੀਦ ਹੋ ਜਾਂਦੇ ਨੇ ਤੇ ਤੁਸੀਂ ਤੁਸੀਂ ਚਾਰ ਫਾਇਰ ਨਹੀਂ ਕਰ ਸਕਦੇ ਉਹਨਾਂ ਦੇ ਸਲਾਮੀ ਦੇ ਤੌਰ ਤੇ ਫਿਰ ਦੁਬਾਰਾ ਕਰਵਾਈ ਖੰਨੇ ਦਾ ਮੁੰਡਾ ਸੀ ਜਿਹੜਾ